ਹਾਂਜੀ ਪ੍ਰਧਾਨ ਜੀ, ਦਰਸ਼ਨ ਲਾਲ ਚੌਧਰੀ ਪ੍ਰਧਾਨ ਬਣੇ ਅੱਜ, ਕੀ ਕਹਿਣਾ ਚਾਹੋਗੇ?
ਅੱਜ ਇਹ ਮੇਰੇ ਕੋਲ ਸਾਰੇ ਇਕੱਠੇ ਹੋ ਕੇ ਆਏ ਸੀ ਲੇਬਰ ਵਾਲੇ ਵੀ ਅਸੀਂ ਆਪਣਾ ਪ੍ਰਧਾਨ ਚੁਣਨਾ ਹੈ, ਤੇ ਉੱਥੇ ਫਿਰ ਸਰਬਸੰਮਤੀ ਨਾਲ ਇਹ ਗੱਲ ਪਾਸ ਹੋਈ ਵੀ ਆਪਾਂ ਦੁਬਾਰੇ ਫੇਰ, ਦੋ ਵਾਰੀ ਪਹਿਲਾਂ ਹੀ ਪ੍ਰਧਾਨ ਬਣ ਚੁੱਕੇ ਆ ਚੌਧਰੀ ਦਰਸ਼ਨ ਲਾਲ, ਵੀ ਤੀਜੀ ਵਾਰ ਵੀ ਇਸ ਨੂੰ ਬਣਾ ਦਿੱਤਾ ਜਾਵੇ। ਤੇ ਉਹਦੇ ਵਿੱਚ ਸਹਿਮਤੀ ਪ੍ਰਗਟਾਈ ਗਈ ਅਤੇ ਉਹਦੇ ਵਿੱਚ ਆਪਣਾ ਮੁਨੀਮ ਯੂਨੀਅਨ ਦੇ ਪ੍ਰਧਾਨ ਰਮੇਸ਼ ਬੱਤਾ ਜੀ ਅਤੇ ਅਮਰਜੀਤ ਸਿੰਘ ਜਤਨਹੇੜੀ ਉੱਘੇ ਆੜ੍ਹਤੀ ਆ ਅਤੇ ਸਹਿਮਤ ਹੋਏ ਉਹਦੇ ਵਿੱਚ ਵੀ ਠੀਕ ਆ ਵੀ ਆਪਾਂ ਨੂੰ ਇਹ ਆਪਣੇ ਮਨਜ਼ੂਰ ਆ, ਆਪਾਂ ਬਣਾ ਦਿੰਦੇ ਹਾਂ। ਤੇ ਉੱਥੇ ਫਿਰ ਇਹਨੂੰ ਪ੍ਰਧਾਨ ਬਣਾਇਆ ਗਿਆ ਤੇ ਸਾਰੇ ਲੇਬਰ ਵੱਲੋਂ ਤੇ ਸਾਡੇ ਵੱਲੋਂ ਫਿਰ ਚੌਧਰੀ ਦਰਸ਼ਨ ਲਾਲ ਨੂੰ ਵਧਾਈ ਦਿੱਤੀ ਗਈ ਅਤੇ ਉਹਦਾ ਮੂੰਹ ਮਿੱਠਾ ਕਰਾਇਆ ਗਿਆ। ਤੇ ਚੌਧਰੀ ਦਰਸ਼ਨ ਲਾਲ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਮੈਂ ਅੱਗੇ ਵਾਸਤੇ ਵੀ ਆਪਣਾ ਆੜ੍ਹਤੀਆਂ ਨਾਲ ਤੇ ਮੁਨੀਮਾਂ ਨਾਲ ਰਾਏ ਮਸ਼ਵਰਾ ਕਰਕੇ ਹੀ ਸਾਰੇ ਕੰਮ ਕਰੂੰਗਾ ਤੇ ਸਾਨੂੰ ਉਮੀਦ ਹੈ ਵੀ ਇਹ ਸਾਡੀ ਜੋ ਇਹਨੇ ਗੱਲ ਸਾਡੇ ਵਾਅਦਾ ਕੀਤਾ ਹੈ, ਉਹਨੂੰ ਪੂਰਾ ਕਰੂਗਾ। ਧੰਨਵਾਦ।
ਪ੍ਰਧਾਨ ਜੀ, ਅੱਜ ਤੁਸੀਂ ਤੀਜੀ ਵਾਰ ਪ੍ਰਧਾਨ ਬਣੇ ਹੋ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਮੈਂ ਆਪਣੇ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਸਾਹਿਬ ਹਰਬੰਸ ਸਿੰਘ ਰੋਸ਼ਾ ਜੀ ਦਾ ਅਤੇ ਇਹਨਾਂ ਦਾ ਰਤਨਹੇੜੀ ਤੋਂ ਸਰਪੰਚ ਸਾਹਿਬ ਨੇ ਔਰ ਇੱਧਰ ਲੇਬਰ ਯੂਨੀਅਨ ਪ੍ਰਧਾਨ ਸ਼੍ਰੀ ਰਮੇਸ਼ ਬੱਤਾ ਜੀ ਨੇ ਔਰ ਮੇਰੇ ਮਜ਼ਦੂਰ ਸਾਥੀ, ਇਹਨਾਂ ਦਾ ਕੋਟ ਕੋਟ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸੋ ਆਖਰੀ ਮੈਂ ਗੱਲ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਮਜ਼ਦੂਰ ਸਾਥੀ ਹੈ, ਇਹਨਾਂ ਨੇ ਜੋ ਤੀਸਰੀ ਵਾਰੀ ਮੈਨੂੰ ਇਹ ਪ੍ਰਧਾਨਗੀ ਦਾ ਪਦ ਦਿੱਤਾ ਹੈ, ਮੈਂ ਇਹਨਾਂ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਵੈਸੇ ਤਾਂ ਮੈਂ 40 ਸਾਲ ਤੋਂ ਲਗਾਤਾਰ ਇਸ ਮੰਡੀ ਦੀ ਸੇਵਾ ਕਰਦਾ ਆ ਰਿਹਾ, ਪਰ ਤੀਸਰੀ ਵਾਰੀ 5 ਸਾਲ ਵਾਸਤੇ ਪਹਿਲੇ ਪ੍ਰਧਾਨ ਚੁਣੇ ਗਏ ਤੇ ਦੁਬਾਰਾ ਫਿਰ 5 ਸਾਲ ਵਾਸਤੇ ਪ੍ਰਧਾਨ ਚੁਣੇ ਗਏ, ਤੀਸਰੀ ਵਾਰੀ ਫਿਰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ 5 ਸਾਲ ਵਾਸਤੇ। ਤਾਂ ਮੈਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਮਜ਼ਦੂਰਾਂ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ। ਨਾਲ ਹੀ ਇਹ ਜਿਹੜੀ ਵਧਾਈ ਦਾ ਪਾਤਰ ਹੈ, ਇਹ ਜੋ ਮੇਰੀ ਵਧਾਈ ਹੋਈ ਹੈ ਜਾਂ ਮੇਰੀ ਜਿਹੜੀ ਇੱਥੇ ਏਸ਼ੀਆ ਦੇ ਸਭ ਤੋਂ ਮੰਡੀ ਦੇ ਵਿੱਚ ਪ੍ਰਧਾਨ ਚੁਣਨ ਦਾ ਮੈਨੂੰ ਅਹੁਦਾ ਦਿੱਤਾ ਗਿਆ, ਇਹ ਬਦੌਲਤ ਹੈ, ਸਿਹਰਾ ਹੈ ਜੋ ਸਾਰੇ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ ਨੂੰ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਸਦਕੇ ਹੀ, ਉਹਨਾਂ ਦੀ ਮਿਹਨਤ ਸਦਕਾ ਹੀ ਹੈ ਇਹ ਅੱਜ ਤੀਸਰੀ ਵਾਰੀ ਮੈਨੂੰ ਉੱਥੇ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਹੈ। ਕਿਉਂਕਿ ਜੋ ਪੰਜ ਮੈਂਬਰੀ ਕਮੇਟੀ ਹੈ ਸਾਡੀ ਪੰਜਾਬ ਦੀ, ਸ਼੍ਰੀ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ ਜੀ ਔਰ ਸਾਹਿਬ ਗੁਰਦਿਆਲ ਸਿੰਘ ਜੀ ਵਾਈਸ ਪ੍ਰਧਾਨ ਨੇ ਜੋ ਕਿ ਰਾਏਕੋਟ ਤੇ ਨੇ, ਮੇਰੇ ਕਮਲ ਵੀਰ ਨੇ ਬਾਘਾ ਪੁਰਾਣਾ ਤੋਂ ਨੇ, ਜਾਂ ਪੱਪੀ ਵੀਰ ਹੈ ਫਰੀਦਕੋਟ ਤੋਂ ਹੈ, ਹੋਰ ਸਾਡੇ ਜੋ ਵੀ ਪੰਜ ਮੈਂਬਰੀ ਕਮੇਟੀ ਹੈ, ਇਹਨਾਂ ਦਾ ਸਦਕੇ ਹੀ ਇਹ ਵਧਾਈ ਦਾ ਪਾਤਰ ਬਣਿਆ ਮੈਂ ਤੀਸਰੀ ਵਾਰੀ ਫਿਰ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦਾ।
ਕਿਉਂਕਿ ਇਹ ਮੇਰੇ ਜਿਹੜੇ ਸਾਥੀ ਹੈ, ਹਰ ਸਮੇਂ ਮਜ਼ਦੂਰੀ ਦੇ ਵਿੱਚ ਚੰਡੀਗੜ੍ਹ ਜਾ ਕੇ ਮਿਹਨਤ ਕਰਦੇ ਨੇ। ਵੱਧ ਤੋਂ ਵੱਧ ਮਿਹਨਤ ਕਰਕੇ ਪਿਛਲੇ ਸਮੇਂ ਦੇ ਵਿੱਚ 1 ਰੁਪਿਆ 16 ਪੈਸੇ ਦਾ ਮਜ਼ਦੂਰੀ ਦਾ ਵਾਧਾ, ਇਹ ਰਕੇਸ਼ ਕੁਮਾਰ ਤੁਲੀ ਪੰਜਾਬ ਪ੍ਰਧਾਨ ਨੂੰ ਸਿਹਰਾ ਜਾ ਰਿਹਾ। ਉਹਨਾਂ ਦਾ ਸਦਕਾ ਹੀ ਸਮੁੱਚੇ ਪੰਜਾਬ ਦੀ ਮਜ਼ਦੂਰੀ 'ਚ ਵਾਧਾ ਕੀਤਾ ਜਾਂਦਾ। ਆਉਣ ਵਾਲੇ ਸੀਜ਼ਨ ਦੇ ਵਿੱਚ ਵੀ 2-2.5 ਰੁਪਏ ਦਾ ਵਾਧਾ ਹੋਏਗਾ, ਜੋ ਕਿ ਮਜ਼ਦੂਰੀ ਹਰਿਆਣੇ 'ਚ ਵੱਧ ਹੈ, ਪੰਜਾਬ 'ਚ ਘੱਟ ਹੈ, ਉਹਨੂੰ ਬਰਾਬਰ ਕਰਨ ਦੇ ਵਿੱਚ ਜੋ ਰੋਲ ਹੈ ਸਭ ਤੋਂ ਵੱਡਾ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਵੱਲੋਂ ਇਹ ਰਕੇਸ਼ ਕੁਮਾਰ ਤੁਲੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।